ਹਰ ਕਿਸੇ ਭਾਰਤੀ ਦੀ ਜੇਬ ਦੀ ਸ਼ਾਨ ਹੋਣ ਵਾਲਾ ਪੰਜ ਸੌ ਅਤੇ ਹਜ਼ਾਰ ਦਾ ਨੋਟ ਅੱਜ ਉਹਨਾਂ ਲਈ ਇੱਕ ਪਰੇਸ਼ਾਨੀ ਦਾ ਸਬੱਬ ਬਣਿਆ ਹੈ। ਜਿੱਥੇ ਪੂਰੇ ਦੇਸ਼ ਦੇ ਲੋਕ ਅੱਜ ਪਰੇਸ਼ਾਨ ਨਜ਼ਰ ਆ ਰਹੇ ਨੇ, ਉੱਥੇ ਹੀ ਭਾਰਤ ਦੇ ਵਿੱਚ ਆਉਣ ਵਾਲੇ ਜੋ ਵਿਦੇਸ਼ੀ ਨੇ ਜਾਂ ਫਿਰ ਪ੍ਰਵਾਸੀ ਪੰਜਾਬੀ ਜੋ, ਉਹ ਵੀ ਇਸ ਦੇ ਵਿੱਚ ਪਰੇਸ਼ਾਨੀਆਂ ਦਾ ਸਾਹਮਣਾ ਕਰਦੇ ਨਜ਼ਰ ਆ ਰਹੇ ਨੇ। ਇਸ ਵੇਲੇ ਮੈਂ ਅਟਾਰੀ ਸਰਹੱਦ ਤੇ ਖੜਾ ਹਾਂ ਔਰ ਪਾਕਿਸਤਾਨ ਰਾਹੀਂ ਭਾਰਤ ਪੁੱਜੇ ਕੁਝ ਪ੍ਰਵਾਸੀ ਪੰਜਾਬੀ ਨੇ ਜੋ ਮਲੇਸ਼ੀਆ ਦੇ ਵਿੱਚ ਰਹਿੰਦੇ ਨੇ। ਮੈਡਮ, ਤੁਸੀਂ ਕਿੱਥੋਂ ਆਏ ਹੋ ਔਰ ਜੇਕਰ ਅਸੀਂ ਪੰਜ ਸੌ ਔਰ ਹਜ਼ਾਰ ਦੇ ਨੋਟ ਦੀ ਗੱਲ ਕਰੀਏ ਤਾਂ ਉਸ ਨੂੰ ਲੈ ਕੇ ਕਿੱਦਾਂ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ?
ਅਸੀਂ ਚੇਂਜ ਕਿਵੇਂ ਕਰਨਾ ਵਾ, ਕਿਉਂਕਿ ਸਾਰੇ ਸੌ ਸੌ ਨੋਟ ਨਹੀਂ ਦਿੰਦੇ, ਸਾਰੇ ਹਜ਼ਾਰ ਹਜ਼ਾਰ, ਪੰਜ ਪੰਜ ਸੌ ਦਾ ਨੋਟ ਦਿੱਤਾ ਹੈ। ਹਮ ਬੈਂਕ ਚੋਂ ਚੇਂਜ ਕੀਤਾ ਵੀ ਹਜ਼ਾਰ ਤਾਂ ਪੰਜ ਸੌ ਹੀ ਦਿੱਤਾ ਹੈ।
ਤੁਸੀਂ ਮਲੇਸ਼ੀਆ ਤੋਂ ਸਭ ਤੋਂ ਪਹਿਲਾਂ ਕਿੱਥੇ ਗਏ ਸੀ? ਅੱਜ ਇਸ ਤੋਂ ਪਹਿਲਾਂ ਹੁਣ ਤੁਸੀਂ ਇੰਡੀਆ ਪਹੁੰਚੇ ਹੋ, ਪਹਿਲਾਂ ਕਿੱਥੇ ਗਏ ਸੀ?
पाकिस्तान में।
ਓਕੇ।
पाकिस्तान में ठीक है, ਚੇਂਜ ਮਨੀ ਵਾਸਤੇ ਨੋ ਪ੍ਰੋਬਲਮ ਸੀ।
ਨਹੀਂ ਨਹੀਂ, ਪ੍ਰੋਬਲਮ ਤਾਂ ਇੱਥੇ ਵੀ ਨਹੀਂ, ਪਰ ਸਰਕਾਰ ਨੇ ਫੈਸਲਾ ਬਲੈਕ ਮਨੀ ਨੂੰ ਰੋਕਣ ਲਈ ਕੀਤਾ, ਪਰ ਤੁਸੀਂ ਇਸ ਫੈਸਲੇ ਦੇ ਤੋਂ ਬਾਅਦ ਜੋ ਤੁਹਾਨੂੰ ਲੋਕਾਂ ਨੂੰ ਦਿੱਕਤਾਂ ਆ ਰਹੀਆਂ ਨੇ ਉਹ ਦੱਸੋ ਕੀ ਕੀ ਹੈ?
What is oh problem ਇਹ ਹੈ ਕਿਉਂਕਿ because we got no short less money में नहीं है ना, short short hundred hundred dollar note में नहीं है, सारे thousand thousand five hundred rupee है। ਸੋ।
ਸੋ ਇਹਨਾਂ ਦੇ ਗਰੁੱਪ ਦੇ ਵਿੱਚ ਹੋਰ ਵੀ ਕੁਝ ਜੋ ਮਹਿਲਾਵਾਂ ਨੇ, ਉਹਨਾਂ ਨੂੰ ਵੀ ਮੈਂ ਇੱਕ ਹੋਰ, ਤੁਸੀਂ ਆਪਣਾ ਨਾਮ ਦੱਸ ਕੇ ਦੱਸੋ ਕਿ ਕੀ ਦਿੱਕਤ ਆਈ ਹੈ ਤੁਹਾਨੂੰ?
ਮੇਰਾ ਨਾਮ ਅੰਮ੍ਰਿਤਪਾਲ ਕੌਰ ਹੈ। ਅਸੀਂ ਮਲੇਸ਼ੀਆ ਤੋਂ ਅਸੀਂ ਗਰੁੱਪ ਆਏ ਹਾਂ ਸਾਰੇ, ਇੱਕ ਯਾਤਰਾ 'ਤੇ ਆਏ ਹਾਂ ਸਾਰੇ ਪਾਕਿਸਤਾਨ ਯਾਤਰਾ ਕਰਨ ਵਾਸਤੇ। ਅਤੇ ਜਦੋਂ ਸਾਨੂੰ ਰਾਤੀ ਸਾਨੂੰ ਪਤਾ ਲੱਗ ਚੁੱਕਿਆ ਸੀ ਕਿ ਇਸ ਤਰ੍ਹਾਂ ਦੀ ਪ੍ਰੋਬਲਮ ਹੈ, ਪਰ ਹੁਣ ਅਸੀਂ ਜਦੋਂ ਇੱਥੇ ਇਸ ਜਗ੍ਹਾ 'ਤੇ ਪ ਪਤਾ ਕੀਤਾ, ਭਾਰਤੀਆ ਬੈਂਕ ਜੋ ਇੱਥੇ ਅੰ- ਅੰਦਰ ਹੈਗੀ ਆ, ਅਤੇ ਉਹ ਕਹਿੰਦੇ ਸਾਡੇ ਕੋਲ ਸੌ ਸੌ ਨੋਟ ਹੈ ਨਹੀਂ, ਖਤਮ ਹੋ ਚੁੱਕੇ ਆ। ਸੋ ਅਸੀਂ ਹੁਣ ਕਿੱਥੋਂ ਜਾ ਕੇ ਚੇਂਜ ਕਰਨੇ ਆ, ਕਿਉਂਕਿ ਅਸੀਂ ਤਾਂ ਹੁਣ ਜਾਣਾ ਵੀ, ਵਾਪਸ ਵੀ ਜਾਣਾ ਹੈ, ਅਸੀਂ ਇੱਥੇ ਹਫ਼ਤਾ ਰਹਿਣਾ ਹੈ। ਸੋ ਸਾਨੂੰ ਬੈਂਕ ਜਾਣਾ ਪਊਗਾ। ਮੇਰੇ ਖਿਆਲ 'ਚ ਅੱਜ ਤਾਂ ਥਰਸਡੇ ਹੈ, ਵੈਨਸਡੇ ਹੈ, ਬੈਂਕ ਵੀ ਸ਼ਾਇਦ ਦੋ ਦਿਨ ਬੈਂਕ ਵੀ ਬੰਦ ਹੋਣਗੇ। ਸੋ ਕੋਈ ਪ੍ਰੋਬਲਮ ਹੋਊਗੀ ਸਾਨੂੰ, ਸੋ ਬਹੁਤ ਮੁਸ਼ਕਿਲ ਵਾਲਾ ਹੈ। ਪਹਿਲਾਂ ਦੱਸਣਾ ਚਾਹੀਦਾ ਸੀ ਗੌਰਮੈਂਟ ਨੂੰ ਕਿ ਇਹ ਪੈਸਿਆਂ ਦੀ ਆ ਪ੍ਰੋਬਲਮ ਹੋ ਗਈ, ਸੋ ਆਪਣਾ ਅਗਲਾ ਆਪਦਾ ਕੁਛ ਕਰਕੇ ਆਉਂਦਾ ਹੈ ਨਾ, ਆਪਣੀ ਆਪਣੀ ਪ੍ਰੋਬਲਮ ਪਹਿਲਾਂ ਸੋਲਵ ਕਰਕੇ ਆਉਂਦਾ।
ਜਦੋਂ ਤੁਸੀਂ ਭਾਰਤ ਆਉਣ ਤੋਂ ਪਹਿਲਾਂ ਪਾਕਿਸਤਾਨ ਸੀ, ਉਸ ਵੇਲੇ ਇੱਥੋਂ ਦੀ ਜੋ ਤੁਹਾਡੀ ਯਾਤਰਾ ਉਹਨੂੰ ਲੈ ਕੇ ਕੀ ਐਕਸਾਈਟਮੈਂਟ ਸੀ ਔਰ ਹੁਣ ਕੀ ਹੈ ਮਨ ਦੇ ਵਿੱਚ ਖਿਆਲ ਆ ਰਿਹਾ?
ਜ- ਅਸੀਂ ਪਾਕਿਸਤਾਨ ਜਦੋਂ ਜਦੋਂ ਯਾਤਰਾ ਸੀ, ਅਸੀਂ ਬਹੁਤ ਖੁਸ਼ ਸੀਗੇ ਸਾਰੇ। ਰਾਤੀ ਜਦ ਸਾਰੇ ਅਸੀਂ ਇਕੱਠੇ ਹੋਏ ਡਿਨਰ ਤੋਂ ਬਾਅਦ, ਸਾਨੂੰ ਮਿਡਨਾਈਟ ਪਤਾ ਲੱਗਿਆ ਸੀ ਬਾਰਾਂ ਕੁ ਵਜੇ, ਬਾਰਾਂ ਤੋਂ ਬਾਅਦ ਪਤਾ ਲੱਗਿਆ। ਮਾਰਨਿੰਗ ਜਦ ਸਾਰੇ ਅਸੀਂ ਬ੍ਰੇਕਫਾਸਟ ਖਾਣ ਲੱਗੇ, ਉਦੋਂ ਹੋਟਲ ਦੇ ਵਿੱਚ ਸਾਰਿਆਂ ਨੂੰ ਪਤਾ ਲੱਗਿਆ ਕਿ ਇਹ ਪ੍ਰੋਬਲਮ ਹੈ, ਤੇ ਸਾਰੇ ਕਹਿੰਦੇ ਓਹ ਅਸੀਂ ਤਾਂ ਸ਼ਾਪਿੰਗ ਕਰਨੀ ਹੈ। ਕਿਸੇ ਨੇ ਕਿਹਾ ਮੇਰੇ ਤੇ ਬੇਟੇ ਦਾ ਵਿਆਹ ਹੈ, ਮੈਂ ਕੱਪੜੇ ਸ਼ਾਪਿੰਗ ਕਰਨੀ ਹੈ। ਸੋ ਹਜ਼ਾਰ ਹਜ਼ਾਰ ਨੋਟ ਅਸੀਂ ਕਹਿੰਦੇ ਉਹ ਸਾਰੇ ਉਹਨਾਂ ਨੇ ਤਕਰੀਬਨ ਬੈਂਕ ਵਾਲੇ ਵੀ ਸਾਨੂੰ ਤੋਂ ਹਜ਼ਾਰ ਦੇ ਦਿੰਦੇ ਆ, ਸੌ ਸੌ ਦੇ ਤਾਂ ਦੇਣਗੇ ਨਹੀਂ, ਜਿੱਥੋਂ ਅਸੀਂ ਮਨੀ ਐਕਸਚੇਂਜਰ ਤੋਂ ਚੇਂਜ ਕੀਤੇ ਆ ਨਾ, ਉਹਨਾਂ ਨੇ ਵੀ ਸਾਨੂੰ ਪੰਜ ਪੰਜ ਤੇ ਹਜ਼ਾਰ ਹਜ਼ਾਰ ਦੇ ਨੋਟ ਦਿੱਤੇ ਆ। ਉਹ ਕਹਿੰਦੇ ਹੁਣ ਅਸੀਂ ਇੱਥੋਂ ਕਿੱਥੋਂ ਕਰਨੀ ਆ, ਪ੍ਰੋਬਲਮ ਸਾਨੂੰ ਇਹ ਆਉਂਦੀ ਹੈ, ਬੈਂਕ ਜਾਵਾਂਗੇ ਮੈਨੂੰ ਲੱਗਦਾ ਕਾ ਸਾਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਣਾ ਹੈ।
ਤੁਸੀਂ ਕੀ ਕਹੋਗੇ ਮੈਡਮ, ਜੋ ਫੈਸਲਾ ਭਾਰਤ ਸਰਕਾਰ ਨੇ ਲਿਆ, ਪਰ ਤੁਸੀਂ ਪ੍ਰਵਾਸੀ ਹੋ, ਐਨ ਆਰ I ਹੋ, ਇੱਥੇ ਆਉਂਦੇ, ਕੀ ਕਹਿਣਾ ਚਾਹੋਗੇ?
ਹੈਂ, ਕੀ ਸਾਰੇ ਵਾਸਤੇ ਮੁਸ਼ਕਲ ਹੀ ਹੈ ਨਾ, ਫਿਰ ਪ੍ਰੋਬਲਮ ਹੈ। ਜੇ ਅਸੀਂ ਦੁਕਾਨ 'ਚ ਖਾਣਾ ਖਾਣ ਜਾਵਾਂਗੇ ਵੀ ਅਸੀਂ ਪੰਜ ਸੌ ਦਾ ਨੋਟ ਨਹੀਂ ਦੇ ਸਕਦੇ, ਸੌ ਦਾ ਨੋਟ ਤੇ ਸਾਨੂੰ ਮਿਲੂਗਾ ਨਹੀਂ। ਤੇ ਅਸੀਂ ਹੋਟਲ ਜਾਵਾਂਗੇ, ਮੁਸ਼ਕਲ ਹੋਊਗਾ ਸਾਨੂੰ ਰਹਿਣੇ ਲਈ, ਸਾਡਾ ਕਿਹੜਾ ਕੋਈ ਉੱਥੇ ਰਿਸ਼ਤੇਦਾਰ ਹੈਗਾ ਰਹਿਣ ਲਈ। ਤੇ ਸਾਰੇ ਥਾਂ ਪ੍ਰੋਬਲਮ ਹੀ ਪ੍ਰੋਬਲਮ ਹੈ ਨਾ।
ਇਹ
ਸ਼ਾਪਿੰਗ ਨਹੀਂ ਅਸੀਂ ਕਰ ਸਕਦੇ, ਸ਼ਾਪਿੰਗ ਹੈ ਵੀ ਸਾਡੇ ਕੋਲੇ ਵੱਡੇ ਨੋਟ ਹੀ ਹੈ ਸਾਰੇ। ਹਾਂ, ਠੀਕ।
ਸੋ ਇਹ ਜੋ ਸਮੱਸਿਆ ਹੈ ਇਹਨਾਂ ਪ੍ਰਵਾਸੀ ਪੰਜਾਬੀਆਂ ਨੂੰ ਆ ਰਹੀ ਹੈ, ਜੋ ਮਲੇਸ਼ੀਆ ਤੋਂ ਪਹਿਲਾਂ ਪਾਕਿਸਤਾਨ ਪਹੁੰਚੇ ਔਰ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਬਾਅਦ ਅੱਜ ਭਾਰਤ ਪਹੁੰਚੇ ਨੇ। ਇਹਨਾਂ ਦਾ ਇਹੀ ਕਹਿਣਾ ਕਿ ਸਰਕਾਰ ਦਾ ਫੈਸਲਾ ਭਾਵੇਂ ਬਿਲਕੁਲ ਸਹੀ ਹੈ, ਪਰ ਇਹਨਾਂ ਲੋਕਾਂ ਦੀ ਸਹੂਲਤ ਨੂੰ ਦੇਖਦਿਆਂ ਸਰਕਾਰ ਨੂੰ ਸੌ ਸੌ ਦੇ ਨੋਟ ਜੋ ਹਨ ਉਹ ਇਸ ਸਰਹੱਦ ਤੇ ਮੁਹੱਈਆ ਕਰਵਾਉਣੇ ਚਾਹੀਦੇ ਸਨ, ਕਿਉਂਕਿ ਜਦੋਂ ਇਹਨਾਂ ਨੇ ਜੋ ਇੱਥੇ ਬੈਂਕ ਦੀ ਬ੍ਰਾਂਚ ਹੈ ਉੱਥੇ ਕਰੰਸੀ ਚੇਂਜ ਕਰਾਉਣ ਬਾਰੇ ਜਦੋਂ ਜਾ ਕੇ ਉੱਥੇ ਮੌਜੂਦਾ ਮੌਜੂਦ ਅਧਿਕਾਰੀ ਨਾਲ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਕੋਲ ਸੌ ਸੌ ਦੇ ਨੋਟ ਨਹੀਂ ਹਨ, ਜਿਸ ਕਰਕੇ ਇਹ ਲੋਕ ਵੀ ਸਰਹੱਦ ਤੇ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ। ਰਾਜੀਵ ਸ਼ਰਮਾ, ABP Sanjha, ਅਟਾਰੀ।